ਹਾਂਜੀ ਖੜਿਆ ਆਂ ਦਰਾਹਾ ਦੇ ਮੇਨ ਬਜ਼ਾਰ ਵਿਖੇ ਜਿੱਥੇ ਕਿ ਅੱਜ ਵੱਖ-ਵੱਖ ਮਲਾਜ਼ਮ, ਕਿਸਾਨ, ਮਜ਼ਦੂਰ ਜਥੇਬੰਦੀਆਂ ਵੱਲੋਂ ਇੱਕ ਰੋਸ ਮਾਰਚ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਬਿਆਨ ਸਿੰਘ ਚੌਂਕ ਵਿਖੇ ਵੱਖ-ਵੱਖ ਬਲਾਰਿਆਂ ਵੱਲੋਂ ਇਸ ਜੋ ਅ ਮਾਰਚ ਹੈ ਇਸ ਪ੍ਰਦਰਸ਼ਨ ਨੂੰ ਸਬੋਧਨ ਕੀਤਾ ਗਿਆ ਸੀ। ਆਓ ਕਰਦੇ ਆਂ ਮੁੱਖ ਬਲਾਰਿਆਂ ਨਾਲ ਗੱਲਬਾਤ। ਸਾਡੇ ਨਾਲ ਨੇ ਜਸਵੀਰ ਸਿੰਘ ਚੱਜ ਜੀ ਦੀ ਬਾਣੀ ਤੋਂ ਹਾਂਜੀ ਚਾਹ ਸਾਬ ਅੱਜ ਕਿਸ ਕਿੰਨਾ ਮੁੱਦੇ ਨੂੰ ਲੈ ਕੇ ਧਰਨਾ ਰੋਸ ਮਾਰਚ ਕੱਢਿਆ ਗਿਆ ਹੈ ਮੈਂ ਆਲ ਇੰਡੀਆ ਕਿਸਾਨ ਸਰਪੰਚ ਜਿਲ੍ਹਾ ਪ੍ਰਧਾਨ ਜਸ਼ਵੀਰ ਚੱਜ ਅੱਜ ਦਾ ਜਿਹੜਾ ਧਰਨਾ ਸੀਗਾ ਤੇ ਰੋਸ ਮਾਰਚ ਤੇ ਪੁਤਲਾ ਫੂਕਿਆ ਗਿਆ ਇਹ ਆਲ ਟ੍ਰੇਡ ਯੂਨੀਅਨ ਦੀ ਕੁੱਲ ਇੰਡੀਆ ਵਿੱਚ ਕੀਤੀ ਗਈ ਸਟ੍ਰਾਈਕ ਉਸ ਦੇ ਇੱਕ ਕੜੀ ਦੇ ਹਿੱਸੇ ਵਿੱਚ ਸੀ ਜਿਹਦੇ ਵਿੱਚ ਆਲ ਟ੍ਰੇਡ ਯੂਨੀਅਨ ਨੇ ਇਸ ਹੜਤਾਲ ਦੀ ਹਮਾਇਤ ਸੰਯੁਕਤ ਕਿਸਾਨ ਮੋਰਚੇ ਨੇ ਕੀਤੀ ਤੇ ਸੰਯੁਕਤ ਕਿਸਾਨ ਮੋਰਚੇ ਦੀਆਂ ਲਗਭਗ ਸਾਰੀਆਂ ਜਥੇਬੰਦੀਆਂ ਇਹਦੇ ਵਿੱਚ ਸ਼ਾਮਲ ਹੋਈਆਂ ਇਹ ਮੱਖਰੂਪ ਦੇ ਵਿੱਚ ਕਿਰਤ ਕਾਨੂੰਨ ਬਿਜਲੀ ਬਿੱਲ ਬੀਜ ਬਿੱਲ ਤੇ ਮਨਰੇਗਾ ਜਿਹੜਾ ਕਿ ਉਹਦਾ ਨਾਮ ਬਦਲ ਕੇ ਤੇ ਉਸ ਦੇ ਘੰਟੇ ਘਟਾ ਕੇ ਉਹਦੇ ਵਿੱਚ ਇੱਕ ਹੇਰਾਫੇਰੀ ਕਰਕੇ ਲੋਕਾਂ ਨੂੰ ਭਰਮਾਇਆ ਜਾ ਰਿਹਾ ਕਿ ਜੀ ਰਾਮ ਜੀ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਦੇ ਵਿਰੋਧ ਦੇ ਵਿੱਚ ਸਮੇਤ ਇਹਦੇ ਕਿ ਜਿਹੜੇ ਸਾਨ ਮੋਰਚਾ ਦਿੱਲੀ ਤੋਂ ਉਠਾਉਣ ਵੇਲੇ ਕੇਂਦਰ ਸਰਕਾਰ ਨੇ ਵਾਅਦੇ ਕੀਤੇ ਸੀ ਉਹਦੇ ਵਿੱਚ ਬਿਜਲੀ ਬਿੱਲ ਮੁੱਖ ਰੂਪ ਦੇ ਵਿੱਚ ਸੀ ਨਾਲ ਪਾਣੀਆ ਦੀ ਵੰਡ ਸੀ ਹੋਰ ਸਮੱਸਿਆਵਾਂ ਦੇ ਨਾਲ ਨਾਲ ਐਮਐਸਪੀ ਲਾਗੂ ਕਰਨਾ ਵੀ ਕੇਂਦਰ ਸਰਕਾਰ ਨੇ ਮੰਨੀ ਸੀ ਤੇ ਉਹ ਸਾਰਾ ਕੁਝ ਨਾ ਕਰੇ ਉਹਦੇ ਵਿਰਖਲਾਪ ਤੇ ਕਿਰਤ ਦੇ ਘੰਟੇ ਵਧਾਉਣ ਦੇ ਵਿੱਚ ਮਜ਼ਦੂਰਾਂ ਦੀਆਂ ਜਿਹੜੀਆਂ ਮੰਗਾਂ ਸਮੇਤ ਅਲਟਰੇਟ ਯੂਨੀਅਨ ਜੁੜੇ ਵੀ ਉਹਨਾਂ ਨੇ ਆਪਣੀਆਂ ਮੰਗਾਂ ਉਠਾਈਆਂ ਉਹਦੇ ਹੱਥ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਹਮਾਇਤ ਦੇ ਤੌਰ ਤੇ ਸ਼ਮੂਲਿਤ ਕੀਤੀ ਇਹ ਧਰਨਾ ਮਜਹਰਾ ਕੀਤਾ ਗਿਆ ਜਿਹਦੇ ਵਿੱਚ ਮੋਦੀ ਕੇਂਦਰ ਸਰਕਾਰ ਟਰੰਪ ਕਾਰਪੋਰੇਟ ਦਾ ਜਿਹੜਾ ਮੁਖੀ ਤੇ ਪੰਜਾਬ ਸਰਕਾਰ ਜਿਹੜੀ ਕਿ ਸਾਡੀ ਗੱਲ ਕੇਂਦਰ ਤੱਕ ਲੈ ਕੇ ਨਹੀਂ ਜਾ ਰਹੀ ਦੇ ਚ ਪੋਟਲੇ ਫੂਕ ਕੇ ਰੋਸ ਮਜਾਰਾ ਕੀਤਾ ਗਿਆ ਹਾਂਜੀ ਵੀਰ ਜੀ ਕਿੰਨਾ ਤੁਹਾਡਾ ਮੈਂ ਦਸਵਿੰਦਰ ਸਿੰਘ ਟੈਕਨੀਕਲ ਸਰਵਜਨੀਨ ਦਾ ਸੂਬਾ ਜਨਨ 77 ਅੱਜ ਤੁਸੀਂ ਦਰਾਹ ਬਾਜ਼ਾਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਰੋਸ ਮਾਰਚ ਕੀਤਾ ਆ ਕੀ ਕਰਨਾ ਹੈ ਇਹ ਕੇਂਦਰੀ ਟ੍ਰੇਡ ਜਿੱਥੇ ਬੰਦੀਆਂ ਵੱਲੋਂ ਅੱਜ 12 ਫਰਦੀ ਹੜਤਾਲ ਦਿੱਤੀ ਗਈ ਸੀ ਜਿਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ 12 ਫਰਦੀ ਹੜਤਾਲ ਦਾ ਸਮਰਥਨ ਕੀਤਾ ਗਿਆ ਮੁਲਾਜ਼ਮ ਜਿੱਥੇ ਬੰਦੀਆਂ ਬਿਜਲੀ ਵਿਭਾਗ ਦੇ ਕੰਮੇ ਆਪਣੇ ਆਪਣੇ ਦਫ਼ਤਰਾਂ 'ਚ ਹੜਤਾਲ ਕਰਕੇ ਅੱਜ ਇਹ ਸਾਂਝੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਨੇ ਸਾਂਝਾ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਕੇ ਅਸੀਂ ਦਰਾਹਾ ਸ਼ਹਿਰ ਦੇ ਵਿੱਚ ਮਾਰਚ ਵੀ ਕੀਤਾ ਤੇ ਮੋਦੀ ਤੇ ਟਰੰਪ ਦਾ ਪੁਤਲਾ ਫੂਕਿਆ ਇਹ ਹੜਤਾਲ ਨਿੱਜੀਕਰਨ ਦੀਆਂ ਨੀਤੀਆਂ ਨੂੰ ਰੱਦ ਕਰਵਾਉਣ ਦੇ ਖਾਤਰ ਬਿਜਲੀ ਬਿੱਲ 2025 ਨੂੰ ਰੱਦ ਕਰਵਾਉਣ ਦੀ ਖਾਤਰ ਜਿਹੜੀ ਸਰਕਾਰ ਸਰਕਾਰੀ ਵਿਭਾਗਾਂ ਦੀਆਂ ਜ਼ਮੀਨਾਂ ਵੇਚ ਰਹੀ ਆ ਉਹ ਕੀਤੇ ਫੈਸਲੇ ਨੂੰ ਰੱਦ ਕਰਵਾਉਣ ਦੀ ਖਾਤਰ ਤੇ ਆਊਟਸੋਰਸਿੰਗ ਠੇਕਾਦਾਰੀ ਪ੍ਰਣਾਲੀ ਜਿਹੜੀ ਲਾਗੂ ਕੀਤੀ ਜਾ ਰਹੀ ਹੈ ਸਮੁੱਚੇ ਬਿਜਲੀ ਬੋਰ ਨੂੰ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕੀਤਾ ਜਾ ਰਿਹਾ ਉਹਨਾਂ ਨੀਤੀਆਂ ਨੂੰ ਰੱਦ ਕਰਵਾਉਣ ਦੀ ਖਾਤਰ ਕੀਤੀ ਜਾ ਰਹੀ ਹੈ ਤੇ ਜਿਹੜੀ ਸਰਕਾਰ ਇਹ ਭਰਮ ਪਾਉਂਦੀ ਹੈ ਕਿ ਸ਼ਾਇਦ ਲੋਕਾਂ ਤੇ ਜ਼ਬਰ ਕਰਕੇ ਇਹ ਸੰਘਰਸ਼ ਬੰਦ ਕੀਤੇ ਜਾਣ ਲੱਗਦੇ ਨੇ ਇਸੇ ਦਿਨਾਂ ਦੇ ਵਿੱਚ ਕਿਸਾਨ ਜਦੋਂ ਬਠਿੰਡੇ ਵੱਲ ਜਾ ਰਹੇ ਸੀ ਉਹ ਆਪਣੇ ਦੋ ਆਗੂ ਤੇ ਰਿਹਾਈ ਦੀ ਮੰਗ ਕਰ ਰਹੇ ਸੀ ਇਥੋਂ ਦੀ ਪੰਜਾਬ ਦੀ ਸਰਕਾਰ ਜਿਹੜੀ ਇਹ ਕਹਿੰਦੀ ਆ ਮੈਂ ਲੋਕਤੈਸੀ ਆ ਲੋਕਾਂ ਦੀ ਆ ਲੋਕਾਂ ਦੇ ਨਾਲ ਅਸੀਂ ਕੱਢਦੇ ਆ ਤਾਂ ਉਹਦਾ ਚਿਹਰਾ ਸਾਰੇ ਸਮੁੱਚੇ ਦੇਸ਼ ਦੇ ਲੋਕਾਂ ਦੇ ਸਾਹਮਣੇ ਆਇਆ ਕਿੱਦਾਂ ਸਾਡੇ ਉਹ ਕਿਸਾਨਾਂ ਤੇ ਸਾਡੀਆਂ ਕਿਸਾਨ ਮਜ਼ਦੂਰਾਂ ਮਾਮਾ ਭੈਣਾਂ ਤੇ ਉਹ ਲਾਤੀ ਚਾਰਜ ਕੀਤਾ ਗਿਆ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਨੇ ਆ ਤੇ ਸੁਣਾਉਣੀ ਕਰਦੇ ਆ ਉਹਦਾ ਭਰਮ ਹੋ ਸਕਦਾ ਕਿ ਸਰਕਾਰੀ ਮੁਲਾਜ਼ਮ ਨੇ ਜਿਹੜੇ ਚਾਹੇ ਠੇਕੇ ਵਾਲੇ ਨੇ ਚਾਹੇ ਸਰਕਾਰੀ ਨੇ ਰੈਗੂਲਰ ਕੰਮ ਇਹਨੇ ਜਿੰਨੇ ਵੀ ਉਹ ਕਿਸਾਨ ਤੇ ਮਜ਼ਦੂਰ ਜੱਥੇਬੰਦੀਆਂ ਦੇ ਨਾਲ ਨੇ ਇਹ ਇਹ ਸਰਕਾਰ ਦਾ ਭਰਮਾ ਕਿ ਲੋਕਾਂ ਨੂੰ ਸੰਘਰਸ਼ਾਂ ਤੋਂ ਲਾਂਭੇ ਕੀਤਾ ਜਾ ਸਕਦਾ ਸਰਕਾਰ ਕੰਧ ਤੇ ਲਿਖਿਆ ਪਲਵੇ ਜਿਉਂ-ਜਿਉਂ ਇੱਥੇ ਪੰਜਾਬ ਦੇ ਵਿੱਚ ਜਿਹੜੀਆਂ ਵੀ ਹਕੂਮਤਾਂ ਨੇ ਜ਼ਬਰ ਕੀਤੇ ਨੇ ਸਰਕਾਰਾਂ ਨੇ ਜ਼ਬਰ ਕੀਤੇ ਨੇ ਲੋਕ ਹਮੇਸ਼ਾ ਉਹਦੇ ਖਿਲਾਫ ਡਟ ਕੇ ਖੜੇ ਨੇ ਜਿਉਂ ਨੇ ਲੋਕਾਂ ਦੇ ਮਸਲੇ ਹੱਲ ਨਾ ਕੀਤੇ ਤਾਂ ਲੋਕ ਜ਼ਰੂਰ ਉਹਨੂੰ ਹਰੇਕ ਮੋੜ ਤੇ ਟੱਕਣਗੇ ਜਿਵੇਂ ਪਿਛਲੀਆਂ ਸਰਕਾਰਾਂ ਦਾ ਪ੍ਰੋਸੈਸ ਰਿਆ ਤਾਂ ਸਰਕਾਰ ਤੁਸੀਂ ਦੇਖਦੇ ਰਹੇ ਹੋ ਕਿ ਲੋਕ ਕਿਵੇਂ ਚੌਂਕਾ ਚ ਘੇਰਦੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਸਰਕਾਰ ਨੂੰ ਚੌਂਕਾ ਚ ਘੇਰਾਂਗੇ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ 22 ਫਰਵਰੀ ਨੂੰ ਐਮਐਲਆ ਦੇ ਆਮ ਆਦਮੀ ਪਾਰਟੀ ਬੀਜੇਪੀ ਦੇ ਮੰਤਰੀਆਂ ਦੇ ਘਰਾਂ ਮੂਰੇ ਧਰਨੇ ਲੱਗ ਰਹੇ ਨੇ ਤੇ ਰੈਗੂਲਰ ਜਿੱਥੇ ਵੱਧੀਆਂ ਟਿਕਾ ਕਮੀ ਉਹਨਾਂ ਧਰਨਿਆਂ ਦੇ ਵਿੱਚ ਵੱਡੀ ਪੱਧ ਤੇ ਸਮੂਲੀਅਤ ਕਰਨਗੇ ਤੇ ਆਪਣੇ ਸੰਘਰਸ਼ ਨੂੰ ਲਗਾਤਾਰ ਬਲੰਦ ਕਰਨ। ਸਾਡੇ ਨਾਲ ਨਿਕਸਾਨ ਆਗੂ ਸੁਖਗਤ ਸਿੰਘ ਜੀ ਕਢਾਣੀ ਅੰਜ ਕਢਾਣੀ ਸਾਹਿਬ ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਅੱਜ ਇੱਕ ਰੋਸ ਮਾਰਚ ਕੱਢਿਆ ਕਿ ਦਰਾਹਾ ਦੇ ਬਾਜ਼ਾਰ ਵਿੱਚ ਇਸ ਤੋਂ ਪਹਿਲਾਂ ਤੁਸੀਂ ਇੱਕ ਧਰਨਾ ਪ੍ਰਦਰਸ਼ਨ ਵੀ ਕੀਤਾ ਪਿਆਸ ਸਿੰਘ ਚੌਂਕ 'ਚ। ਹੁਣ ਸਮਾਂ ਤੁਹਾਡਾ ਕੀ ਪ੍ਰੋਗਰਾਮ ਹੋਵੇਗਾ? ਜਿਹੜਾ ਸੰਯੁਕਤ ਕਿਸਾਨ ਮੋਰਚਾ ਇਹ ਸਾਰੀਆਂ ਟ੍ਰੇਡ ਯੂਨੀਅਨ ਦੇ ਵੱਲੋਂ ਜੋ ਅੱਜ ਦਾ ਪ੍ਰੋਗਰਾਮ ਸੀਗਾ ਉਹ ਸਾਰੇ ਅੱਜ ਰੋਸ ਪ੍ਰਦਰਸ਼ਨ ਸਾਰੇ ਇੰਡੀਆ ਦੇ ਵਿੱਚ ਕੀਤਾ ਗਿਆ ਇਹਦਾ ਆਪਾਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ 900 ਬਾਂਤੇ ਕੀਤਾ ਤੇ ਇਸੇ ਤਰ੍ਹਾਂ ਜਿਹੜਾ ਅਗਲਾ ਪ੍ਰੋਗਰਾਮ ਆ ਜਿਵੇਂ ਸਰਕਾਰ ਦੀਆਂ ਨੀਤੀਆਂ ਪਾਰਸੀਆਂ ਬਿੱਲ ਤੇ ਬਿੱਲ ਆਈ ਜਾ ਰਹੇ ਆ ਤੇ ਮੁਕਤਬਾਰ ਜਿਹੜਾ ਖੋਲਿਆ ਉਹਨੇ ਅਮਰੀਕਾ ਦਾ ਕੈਨੇਡਾ ਦਾ ਉਹ ਸਾਡੇ ਕਿਸਾਨਾਂ ਦਾ ਮਜ਼ਦੂਰਾਂ ਜਿਹੜਾ ਕਾਰਡ ਕਰਨ ਵਾਲਾ ਉਹਦੇ ਖਿਲਾਫ ਸਯੁਜਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨ ਵੱਲੋਂ 22 ਫਰਵਰੀ ਨੂੰ ਜਿਹੜੇ ਭਾਜਪਾ ਦੇ ਆਗੂ ਨੇਤਾ ਮੰਤਰੀ چاہے ਆਪ ਪਾਲਿਆ ਦੇ ਮੰਤਰੀ ਉਹਨਾਂ ਦਾ ਜਿਹੜੇ ਬਾਈ ਫਰਕੀ ਨੂੰ ਆ ਉਹਨਾਂ ਦੀ ਰਹਿائش ਜਾਂ ਉਹਨਾਂ ਦੇ ਜਿਹੜੇ ਜਿਹੜੇ ਦਫ਼ਤਰ ਨੇ ਉਹਨਾਂ ਦੇ ਅੱਗੇ ਬੈਠ ਕੇ ਲਗਾਤਾਰ ਧਰਨਾ ਦਿੱਤਾ ਜਾਊਗਾ ਤੇ ਉਹ ਧਰਨੇ ਦੇ ਸਹਤ ਸਾਰੇ ਅਸੀਂ ਜਿਹੜਾ ਪ੍ਰੋਗਰਾਮ ਹੈਗੇ ਆ ਉਹਦੀ ਰਣਨੀਤੀ ਪੂਰੀ ਬੜਾ ਕੇ ਉਹਨਾਂ ਦਾ ਜਿਹੜਾ ਜੀਣਾ ਉਹ ਹਰਾਮ ਕਰਾਂਗੇ ਕਿਉਂਕਿ ਸਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੇ ਹੋਰ ਐਕਸ਼ਨ ਆਉਣੇ ਆ ਉਹ ਤੂੰ ਹੋਰ ਵੀ ਤਿੱਖੇ ਆਉਣੇ ਆ ਜਿਉਂ-ਜਿਉਂ ਸਰਕਾਰ ਆ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਕਰਦੀ ਜਿਹੜੇ ਸਾਡੇ ਐਕਸ਼ਨ ਨੇ ਉਹ ਅਸੀਂ ਲਾਗਬੰਦੀ ਹੋਰ ਵਧਾ ਕੇ ਉਹ ਜਿਹੜੇ ਐਕਸ਼ਨ ਨੇ ਵੱਡੇ ਰੂਪ ਦੇ ਵਿੱਚ ਉਹ ਲਾਗੂ ਕਰਾਂਗੇ ਭਰਾਨੀ ਸਾਹਿਬ ਜਿਸ ਤਰ੍ਹਾਂ ਦੇਖਣ ਵਿੱਚ ਆਇਆ ਪਿਛਲੇ ਦਿਨੀ ਬਠਿੰਡਾ ਵਿਖੇ ਪੁਲਿਸ ਵੱਲੋਂ ਜੋ ਧਰਨਾਕਾਰੀ ਸੀਗੇ ਉਗਰਾਹਾ ਜੁਨਨ ਦੇ ਜੋ ਬੀਪੀਐਸੀ ਜੋ ਆਗੂ ਸੀ ਉਹਨਾਂ ਨਾਲ ਬੜੀ ਪੂਰੀ ਤਰ੍ਹਾਂ ਮਾਰਕਾਟ ਕੀਤੀ ਗਈ ਆ ਪੰਜਾਬ ਸਰਕਾਰ ਵੀ ਕੇਂਦਰ ਸਰਕਾਰ ਦੇ ਲੀਹਾਂ ਤੇ ਚੱਲ ਰਹੀ ਹੈ ਕੀ ਕਹੋਗੇ ਇਸ ਬਾਰੇ ਇਹ ਅਸਲ ਵਿੱਚ ਜਿਹੜੀ ਚਾਹੇ ਪੰਜਾਬ ਸਰਕਾਰ ਆ ਕਾਇਆ ਆਪਾ ਅਕਾਲੀ ਆ ਭਾਜਪਾ ਕੋਈ ਵੀ ਆਏ ਅਸਲ ਵਿੱਚ ਜਿਹੜੇ WTO ਦੀਆਂ ਨੀਤੀਆਂ ਨੇ ਰਵਲਟ ਬਿਕਦੀਆਂ ਨੀਤੀਆਂ ਨੇ ਕਾਰਪੋਰੇਟਾਂ ਦੇ ਨੀਤੀਆਂ ਨੇ ਉਹ ਲਾਗੂ ਕਰਦੀਆਂ ਇਹ ਸਾਤੋਂ ਵੋਟਾਂ ਲੈ ਕੇ ਸਾਡੇ ਲੋਕਾਂ ਨੂੰ ਪ੍ਰਭਾਅ ਕੇ ਕਹਿੰਦੇ ਅਸੀਂ ਤੁਹਾਡੇ ਆ ਪਰ ਸਾਡੇ ਦੀ ਉਹ ਵੜਦੇ ਹੁੰਦੇ ਉਹ ਅਸਲ ਵਿੱਚ ਕਾਰਪੋਰੇਟਾਂ ਦੇ ਵੜ ਜਾਂਦੇ ਆ ਕਿਉਂਕਿ ਉਹ ਕਾਰਪੋਰੇਟਾਂ ਤੋਂ ਪੈਸੇ ਲੈਂਦੇ ਆ ਠੇਕੇਦਾਰਾਂ ਤੋਂ ਪੈਸੇ ਲੈਂਦੇ ਆ ਉਹ ਠੇਕੇਦਾਰਾਂ ਤੋਂ ਪੈਸੇ ਲੈ ਕੇ ਫਿਰ ਠੇਕੇਦਾਰੀ ਉਹਨਾਂ ਨੂੰ ਦਿੰਦੇ ਆ ਇਸ ਕਰਕੇ ਸਾਡੀ ਲੁੱਟ ਕਰਦੇ ਆ ਸਾਡੇ ਨਹੀਂ ਹੈ ਇਸ ਕਰਕੇ ਜੇ ਉਹ ਸਾਡੇ ਨਹੀਂ ਹੈ ਤਾਂ ਉਹਨਾਂ ਨੇ ਆਪਣੀਆਂ ਨੀਤੀਆਂ ਲਾਗੂ ਕਰਨ ਖਾਤਰ ਜਿਹੜੇ ਉਹਨਾਂ ਦੇ ਵਿਕਾਸ ਦੇ ਵਿੱਚ ਜਿਹੜੇ ਉਹ ਕਹਿੰਦੇ ਆ ਖੁੱਤੀ ਵਿਕਾਸ ਜਾਂ ਜਿਹੜੀ ਉਹਨਾਂ ਨੇ ਲੁੱਟ ਦੇਜ ਕਰਨੀ ਉਹਦੇ ਵਿੱਚ ਰੁਕਾਵਟ ਖੜੀ ਕਰਦੇ ਆ ਚਾਹੇ ਉਹ ਕਿਸਾਨ